ਸ਼ੰਬੂ ਬਾਰਡਰ ਦੇ ਉੱਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਗਈਆਂ ਨੇ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਕਿਸਾਨਾਂ ਦੇ ਹੱਕ ਦੇ ਵਿੱਚ ਜੈਕਾਰੇ ਲਾਉਂਦੀਆਂ ਨਜ਼ਰ ਆਈਆਂ ਨੇ। ਨਾਲ ਹੀ ਇਹਨਾਂ ਜਥੇਬੰਦੀਆਂ ਦਾ ਕਹਿਣਾ ਹੈ ਕਿ ਦਿੱਲੀ ਕੂਚ ਜ਼ਰੂਰ ਕਰਾਂਗੇ ਤੇ ਅੰਦੋਲਨ ਜਿੱਤ ਕੇ ਵਾਪਸ ਮੁੜਾਂਗੇ। ਇਸ ਮੌਕੇ ਉਹਨਾਂ ਨੇ A N B news the team ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਕੀ ਕੁਝ ਜਾਣਕਾਰੀ ਦਿੱਤੀ ਆ, ਆਓ ਦੇਖਦੇ ਹਾਂ ਇਹ ਖਾਸ ਰਿਪੋਰਟ। ਸੋ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਆ, ਜਿੱਥੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿੱਥੇ ਲੋਕ ਸ਼ਾਮਲ ਹੋ ਰਹੇ ਨੇ, ਉੱਥੇ ਹੀ ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਨੇ ਜਿਹੜੇ ਡਟੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘ ਜਥੇਬੰਦੀਆਂ ਸਰਬੱਤ ਖਾਲਸਾ ਦੀ ਪੂਰੀ ਟੀਮ ਆ ਜਿਹੜੀ ਸ਼ੰਭੂ ਬਾਰਡਰ ਦੇ ਉੱਤੇ ਡਟੀ ਹੋਈ ਹੈ ਤੇ ਕਿਸਾਨਾਂ ਦੇ ਜੋ ਐਲਾਨ ਨੇ ਉਸ ਦਾ ਇੰਤਜ਼ਾਰ ਕੀਤਾ ਜਾ ਰਿਹਾ। ਜਿੱਦਾਂ ਦੇ ਨਿਰਦੇਸ਼ ਹੋਣਗੇ ਉਸ ਨੂੰ ਲੈ ਕੇ ਇਹ ਫੌਜ ਹੈ ਜਿਹੜੀ ਅੱਗੇ ਵੱਧ ਸਕਦੀ ਹੈ। ਸੋ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਦੀ ਲਾਡਲੀ ਫੌਜ ਦੇ ਆਗੂ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਾਡਾ ਨਾਮ ਹੈ ਜੀ ਜਥੇਦਾਰ ਬਾਬਾ ਬੂਟਾ ਸਿੰਘ ਰਾਮਗੜੀਆ।
ਕਿਸਾਨੀ ਅੰਦੋਲਨ ਚੱਲ ਰਿਹਾ ਜੀ, ਤੇਰਾਂ ਤਰੀਕ ਤੋਂ ਡਟੇ ਹੋਏ ਨੇ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਕਾਇਮ ਹੋ ਕੇ ਉਰੇ ਡਟ ਗਈਆਂ ਨੇ, ਤੇ ਕਿਵੇਂ ਦਾ ਰਿਜ਼ਲਟ ਹੈ ਜਿਹੜਾ ਨਤੀਜਾ ਇੱਕੀ ਤਰੀਕ ਯਾਨੀ ਕਿ ਦੋ ਦਿਨਾਂ ਬਾਅਦ ਦੇਖਣ ਨੂੰ ਮਿਲ ਸਕਦਾ ਹੈ?
ਰਿਜ਼ਲਟ ਤਾਂ ਵੈਸੇ ਚੜ੍ਹਦੀ ਕਲਾ ਜੀ ਹੋਵੇਗਾ। ਇਹ ਜਵਾਨੀ ਜੋਸ਼ ਜੋਸ਼ ਤਾਂ ਬਹੁਤ ਹੈ, ਪਰ ਹੋਸ਼ ਵੀ ਨਾਲ ਜ਼ਰੂਰ ਚਾਹੀਦੀ ਆ। ਤੇ ਇਹ ਜਿਹੜਾ ਹੈ ਸਭ ਤੋਂ ਪਹਿਲਾਂ ਭਈ ਕਿਸਾਨ ਮੋਰਚਾ, ਬੰਦੀ ਸਿੰਘਾਂ ਦਾ ਮੋਰਚਾ ਭਾਵੇਂ ਹੋਵੇ, ਭਾਵੇਂ ਕਿਸਾਨ ਵੀਰ ਨੇ, ਭਾਵੇਂ ਖਾਲਸਾ ਪੰਥ ਹੈ, ਸਾਰੇ ਖਾਲਸਾ ਪੰਥ ਨੂੰ, ਵੀਰਾਂ ਨੂੰ, ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਹੱਥ ਜੋੜ ਕੇ ਇਹ ਕਰੂੰਗਾ ਵੀ ਸਾਰੇ ਰਲ ਕੇ ਹੱਲਾ ਮਾਰੋ। ਇਹ ਛੋਟੀਆਂ ਛੋਟੀਆਂ ਗੱਲਾਂ ਨੂੰ, ਗੁੱਸੇ ਨਾਰਾਜ਼ਗੀਆਂ ਨੂੰ ਮੁੱਖ ਨਾ ਰੱਖੋ, ਸਾਰੇ ਰਲ ਕੇ ਚੱਲੋ। ਉਹ ਗੱਲਾਂ ਘਰ ਦੀਆਂ ਘਰਾਂ ਦੇ ਛੱਡ ਦਿਓ, ਇਹ ਰਲ ਕੇ ਹੱਲਾ ਮਾਰੋ। ਸਰਕਾਰ ਦੇ ਨਾਲ ਆਪਾਂ ਲੜ ਕੇ ਤੇ ਆਪਾਂ ਆਪਣੀਆਂ ਮੰਗਾਂ ਪੂਰੀਆਂ ਕਰਾਉਣੀਆਂ ਨੇ ਤੇ ਜਿੱਤ ਪ੍ਰਾਪਤ ਕਰਨੀ ਆ। ਇਸ ਤਰ੍ਹਾਂ ਅਸੀਂ ਚੰਗੇ ਨਹੀਂ ਲੱਗਦੇ। ਜਿਹੜਾ ਆਪਣੇ ਗੁਰੂ ਦਾ ਸਿੱਖ ਹੈ, ਜਿਹੜਾ ਗੁਰੂ ਦਾ ਸਿੱਖ ਆ, ਉਹ ਇਹਨਾਂ ਗੁੱਸੇ ਨਾਰਾਜ਼ਗੀਆਂ ਨੂੰ ਮੁੱਖ ਨਹੀਂ ਰੱਖਦਾ, ਉਹ ਰਲ ਕੇ ਪਿਆਰ ਨੂੰ ਮੁੱਖ ਰੱਖਦਾ। ਤੇ ਮੇਰੇ ਵੀਰ ਇੰਨੀ ਮੈਂ ਤਾਂ ਬੇਨਤੀ ਕਰੂੰਗਾ, ਹੋਰ ਜ਼ਿਆਦੀਆਂ ਗੱਲਾਂ ਕੀ ਕਰਨੀਆਂ ਨੇ, ਵੀ ਵੱਧ ਤੋਂ ਵੱਧ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਇੱਕ ਮਿੱਕ ਹੋ ਗਏ ਤੇ ਹੱਲਾ ਮਾਰੋ, ਤਗੜੇ ਹੋ ਗਏ। ਤੇ
ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਮੌਜੂਦ ਨੇ। ਗੁਰੂ ਦੀ ਲਾਡਲੀ ਫੌਜ ਆ ਜਿਹੜੇ ਗੋਲੇ ਦਾਗੇ ਜਾ ਰਹੇ ਨੇ, ਕਿੱਦਾਂ ਹੁਣ ਇਹਦਾ ਪਹਿਲਾਂ ਸਾਹਮਣਾ ਕੀਤਾ ਤੇ ਹੁਣ ਕੀ ਰਣਨੀਤੀ ਅਪਣਾਈ?
ਦੇਖੋ, ਗੋਲੇ ਤੇਰਾਂ ਤਰੀਕ ਤੋਂ ਸੁੱਟਣ ਦੇ ਆਏ ਤੇ ਆਪਣੇ ਸਿੰਘ ਤੇ ਵੀ ਇੱਕ ਤੇ ਗੋਲੀ ਮਾਰੀ ਇਹਨਾਂ ਨੇ, ਤੇ ਆਪਾਂ ਨੂੰ ਚਲੋ ਕੋਈ ਪਰਵਾਹ ਨਹੀਂ। ਜਦੋਂ ਪਿੱਛੋਂ ਆਰਡਰ ਆ ਗਿਆ, ਆਏਂ ਤੇ ਹੱਲਾ ਬੋਲ ਦੇਣਾ ਵਾ। ਆਏਂ ਤੇ ਕਿਸਾਨਾਂ ਨਾਲ ਖੜੇ ਆ, ਅਸੀਂ ਨਾਲ ਖੜੇ ਇਹਨਾਂ ਦੇ। ਜਦੋਂ ਜਦੋਂ ਕਹਿਣਗੇ ਵੀ ਹੱਲਾ ਬੋਲ ਦੋ, ਅਸੀਂ ਬੋਲ ਦੇਣਾ ਵਾ। ਅਸੀਂ ਜੰਗੀ ਫੌਜ ਆ, ਗੁਰੂ ਮਹਾਰਾਜ ਦੀ ਕਿਰਪਾ ਵਾ। ਜਦੋਂ ਕਹਿਣਗੇ ਹੱਲਾ ਬੋਲ ਦੋ, ਅਸੀਂ ਬੋਲ ਦੇਣਾ ਵਾ।
ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਤੇ ਡਟੀਆਂ ਹੋਈਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਦਾ ਨਿਰਦੇਸ਼ ਆਉਣਗੇ ਤਾਂ ਉਹ ਇਹ ਬਾਰਡਰ ਪਾਰ ਕਰਨ ਨੂੰ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ। ਸੋ ਸ਼ੰਭੂ ਬਾਰਡਰ ਦੇ ਉੱਤੇ ANB ਨਿਊਜ਼ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਤਮਾਮ ਤਸਵੀਰਾਂ ਦਿਖਾਈਆਂ ਨੇ। ਉਹਨਾਂ ਦੇ ਵਿੱਚੋਂ ਇੱਕ ਤਸਵੀਰ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਡਟੀਆਂ ਹੋਈਆਂ ਨੇ ਤੇ ਇੰਤਜ਼ਾਰ ਸਿਰਫ ਵੱਡੇ ਲੀਡਰਾਂ ਦਾ ਹੋ ਰਿਹਾ, ਕਿਉਂਕਿ ਦੋ ਦਿਨ ਦਾ ਜੋ ਸਮਾਂ ਦਿੱਤਾ ਗਿਆ ਉਸ ਤੋਂ ਬਾਅਦ ਕੀ ਉਰੇ ਹਾਲਾਤ ਹੁੰਦੇ ਨੇ ਆਉਣ ਵਾਲਾ ਸਮਾਂ ਹੀ ਦੱਸੂਗਾ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, A N B news, Shambhu border.